ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਸਾਡਾ ਨਵੇਂ ਬਲੌਗ ਵਿੱਚ। ਤੇ ਆਪਾਂ ਹੋਏ ਤੇ ਖੇਤਾਂ 'ਚ ਤੇ ਹੁਣ ਸ਼ਹੀਦੀ ਜੋੜ ਮੇਲਾ ਸ਼ੁਰੂ ਹੋਇਆ ਵਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਤੇ ਆਪਾਂ ਹੁਣ ਸੇਵਾ ਲੱਗੇ ਹੋਏ ਤੇ ਕਰਾਉਣ ਦੋਨ ਬਾਬੇ ਦੇ ਲੰਗਰ ਪਾ। ਲੋ ਜੀ, ਜਾ ਕੇ ਦਿਖਾਣਾ ਤੁਹਾਨੂੰ ਵੀ ਉੱਥੇ। ਲੈ ਚੱਕ ਕਹਾ ਲੱਗਾ ਹੈ ਬਾਬੇ ਕਰਨੇ ਉਹ ਬਾਬੇ।
ਪਾਣੀ ਵੀ ਚੱਲਦਾ, ਲੰਗਰ ਵੀ ਚੱਲਦਾ ਨਾਲ ਦੀ ਨਾਲ।
ਅੱਛਾ, ਰੇ ਪਾਇਆ ਤਾਂ ਤਾਂ ਹੀ। ਤੇ ਬਾਕੀ ਬਾਈ ਆਪਣੇ ਬਾਬੇ ਨੇ ਲੰਗਰ ਲਾਇਆ ਹੋਇਆ ਤੇ ਦਿਖਾਣੇ ਤੁਹਾਨੂੰ ਉੱਥੇ ਵੀ
ਸੰਗਤ ਨੇ ਲਾਇਆ ਲੰਗਰ, ਸਾਰੀ ਸੰਗਤ ਨੇ ਇਕੱਠੇ ਹੋ ਕੇ ਲੰਗਰ ਲਾਇਆ।
ਹੈ। ਸਾਰੀ ਸੰਗਤ ਨੇ ਇਕੱਠੇ ਹੋ ਕੇ ਲਾਇਆ ਵੀ ਪਿੰਡ ਦੇ ਨੇ, ਜਾਣੇ ਕਿ ਮੋਹਰੀ ਬੰਦਾ ਇਹ ਆ, ਇਹਨੂੰ ਮਿਲਿਆ ਕਰੋ ਆ ਕੇ। ਇਹ ਬੰਦਾ ਪੂਰਾ ਪੂਰੀ ਚੜਾਈ ਬਾਬੇ ਦੀ, ਪੂਰੀ ਚੜਾਈ ਆ ਮੈਂ ਬਾਬੇ ਦੀ। ਵਿੱਚੇ ਦੇਖ ਲੈ, ਵਿੱਚੇ ਉਧਰ ਸੇਵਾ ਕਰੀ ਜਾਂਦਾ, ਵਿੱਚੇ ਇੱਧਰ। ਅੱਛਾ, ਕੰਮ ਸਿਰੇ ਹੀ ਲਾਇਆ। ਹਾਲੇ ਬਹੁਤ ਘੈਂਟ ਬਣਾਈ ਸੀ ਬਈ ਬੂਟੇ ਵਾਲੀ। ਚੱਲ ਚੱਲਦੇ ਆਂ ਫਿਰ ਉੱਧਰ ਨੂੰ। ਚੱਲ ਚੱਕ ਜਾ ਕੇ ਦਿਖਾਉਂਦੇ ਹਾਂ ਉੱਧਰ ਪਾਲੀ ਖੜਾ। ਆ ਵੀ ਮਿੱਤਰ, ਇੱਕ ਗੱਡੀ ਹੋਰ ਉਹ ਲੰਘ ਗਿਆ ਪਾਣੀ ਦੇ ਵਿੱਚ ਬਾਬਾ। ਪੱਤੇ ਜ਼ਿਆਦਾ ਹੋਏ ਵੇ ਬਾਈ, ਪੱਤਝੜ ਕਰਕੇ ਉਹ ਉੱਪਰ ਉੱਪਰ ਵਾਲੇ ਰਹਿ ਗਏ ਥੋੜੇ ਜਿਹੇ। ਲੈ ਵੀ ਭਾਈ ਆ ਗਏ। ਖੇਤਾਂ ਵਾਸਤੇ ਆ ਕੱਪੜੇ ਰੱਖੇ ਹੋਏ ਨੇ। ਕੱਖ ਵੀ ਗੇਲ ਦੀ ਗੱਲ ਵੱਢੀ ਜਾਂਦੇ ਬੰਦੇ।
ਦੇਖ ਲੈ ਇਹਨੂੰ ਲਾ ਕੇ।
ਚੱਲ ਰਿਹਾ ਕੰਮ ਬਾਈ। ਭਾਈ ਰੱਖਣ ਚੱਲੇ ਆ ਹੈ ਹੈ। ਹਾਂਜੀ ਬਾਈ, ਆਪਾਂ ਲੱਗੇ ਸੇਵਾ ਕਰਾਉਣ ਤਾਂ ਲੱਗੇ ਹੋਏ ਖਾਲਸਾ ਜੀ, ਤਾਂ ਲੱਗੇ ਜੀ। ਸਤਿ ਸ੍ਰੀ ਅਕਾਲ ਜੀ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੱਦਾਂ ਜੀ?
ਹੋਰ ਬਾਈ ਕੀ ਹਾਲ ਹੈ?
ਠੀਕ ਹੈ ਜੀ।
ਹੋਰ ਚੜ੍ਹਦੀ ਕਲਾ।
ਹਾਂਜੀ ਹਾਂ। ਤੇ ਆਪਣੇ ਬਾਈ ਨੇ ਬਾਈ ਇੱਕ ਚੈਨਲ ਖੋਲਿਆ ਤਾ, ਕਿਆ ਨਾਮ ਆ ਬਾਈ ਚੈਨਲ ਦਾ?
ਪ੍ਰੀਤ ਭੈਣੀ ਵਲੌਗ, ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈ।
ਅੱਛਾ, ਤੇ ਲਾਈਕ ਕਰ ਦਿਓ, ਕਮੈਂਟਸ ਕਰ ਦਿਓ ਤੇ ਸ਼ੇਅਰ ਕਰ ਦਿਓ ਇਹਨਾਂ ਦੀ ਵੀਡੀਓ ਨੂੰ।
ਸਪੋਰਟ ਕਰਿਓ ਮੇਰਾ ਵੀਰ, ਤੁਹਾਡੀ ਸਪੋਰਟ ਦੀ ਲੋੜ ਹੈ।
ਛੇਤੀ ਤੇ ਛੇਤੀ ਮੋਨੋਟਾਈਜ਼ ਕਰ ਦਿਓ।
ਉਹ ਚਲੋ ਬਾਬੇ ਦੀ ਕਿਰਪਾ ਹੋਈ।
ਤੇ ਬਾਕੀ ਕਾਕੂ ਨਹੀਂ ਵੱਜਿਆ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਛੱਕ
ਲਾਇਆ ਵਾ ਲੰਗਰ ਹੈ।
ਚੱਲਦਾ ਵੀ ਕੰਮ ਪੂਰਾ।
ਪੂਰਾ ਜੀ ਪੂਰਾ।
ਪਿੱਛੇ ਤੱਕ ਲੈਣ ਲਾਦੀ ਐ।
ਲਾਈਨ ਤਾਂ ਪਹਿਲਾਂ ਬਹੁਤ ਲੱਗੀ ਸੀਗੀ, ਉਹ ਬੜੇ ਜੰਤ ਤੱਕ ਲੱਗਦੀ ਸੀਗੀ, ਟਰੱਕੇ
ਅੱਛਾ,
ਤੇ ਬਾਬਾ ਜੀ ਸੱਚੇ ਖਾਲਸਾ ਜੀ, ਆ ਜਾਓ ਜੀ।
ਟਰੱਕ ਹੋ ਗਿਆ ਦਾ।
ਟਰੱਕਾਂ ਕਰਕੇ ਜ਼ਿਆਦਾ ਹੁੰਦਾ, ਬੱਸ ਨੇ ਕੰਮ ਅੜਾ ਦਿੱਤਾ।
ਵੀ ਨਾਨਕ ਦਾ ਲੰਗਰ ਹੈ।
ਹਾਂ, ਛੋਟੇ ਨਿਆਣਿਆਂ ਦਾ ਆ ਦੇਖੋ ਚੱਲ ਰਿਹਾ ਬਈ ਕੰਮ, ਸੇਵਾ ਚੱਲ ਰਹੀ ਆ ਗੁਰੂਆਂ ਦੀ, ਗੁਰੂ ਦੀ ਫੌਜਾਂ ਨੇ।
ਲੋਕ ਦੇ
ਆ ਗਏ ਇੱਕ ਟਰੱਕ, ਦੇਖ ਕੇ ਦੇਖ ਕੇ ਟੱਕਰਾਂ ਭਿੜਨਾ ਜਾਇਓ। ਤੇ ਆਪਣੇ ਬਈ ਡੋਨ ਬਾਬਾ ਨੇ ਲੱਗਾ ਵੀਡੀਓ ਬਣਾ
ਸਾਰਾ ਬੜਾ ਦੇਖਣ ਲੱਗੇ ਆ ਬਾਈ ਅੱਜ ਭਾਜੀ।
ਅਠਾਰਾਂ ਫੁੱਟਾ।
ਹੈਂ, ਲਦਾਨ ਤਾਂ ਕੋਈ ਵੀ ਨਹੀਂ ਯਾਰ, ਪੰਜ ਦੇ ਲਓ ਉੱਚਾ ਹੱਥ ਨਾਲ ਖਾਣ
ਹਾਰੀ ਹਾਰੀ ਵੀ ਵੀਰਾਂ ਨੇ ਦੱਸਿਆ ਕਰਾ
ਹੈਂ।
ਦੋ ਸੌ ਕੁਇੰਟਲ ਕਰਕੇ ਆ ਗਿਆ। ਹੁਣ ਤਾਂ ਪਤਾ ਨਹੀਂ ਤਾਂ ਕਿੰਨੀ ਤੱਕ ਪਾਉਂਦੋ, ਕਿੰਨੀ ਤੱਕ ਪਾਉਂਦੋ। ਆ ਗਿਆ ਬਈ ਟੋਜ ਟੋਜਰ ਪਾਇਆ ਤਾਂ ਗੰਨੇ ਦਾ ਟਰਾਲਾ ਦਬ ਗਿਆ ਤਾਂ। ਓਏ ਆ ਗਿਆ ਅਠਾਰਾਂ ਫੁੱਟਾ ਬਈ। ਲੋ ਜੀ, ਚੜੂਗਾ ਕਿ ਦਬੂਗਾ? ਲੈ ਕੱਢ ਕੇ ਕੱਢ ਕੇ ਕੱਢ ਗਿਆ ਕੱਢ ਗਿਆ ਕੱਢ ਗਿਆ ਕੱਢ ਗਿਆ। ਇੱਕ ਵਾਰ ਇੱਕ ਵਾਰ ਤਾਂ ਸੀਟ ਕਢਾ ਲਾ ਟਰੈਕਟਰਾਂ ਦਾ ਹੈ।
ਸਾਨੂੰ ਤਾਂ ਨਹੀਂ ਪਤਾ, ਸਾਨੂੰ ਤਾਂ ਨਹੀਂ ਪਤਾ ਇਸ।